ਐਚ ਐਸ ਏ ਵਾਲੇ, ਕਿਉਂਕਿ ਉਹ ਵੀ ਸਟੇਟ ਸਪਾਂਸਰਡ ਹੀ ਲੱਗ ਰਹੇ, ਉਹ ਕਹਿੰਦੇ ਕਿ ਜਿਹੜਾ ਮਿੱਠੀ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਇਹ ਨਾ ਕਹੋ।
हम इस चीज के बिल्कुल खिलाफत में है कि पंजाब यूनिवर्सिटी पंजाब की है। हम ये एक वार्निंग देना चाहते हैं कि पंजाब यूनिवर्सिटी को पंजाब का बिल्कुल भी ना समझा जाए।
ਆ ਜਿਹੜੇ ਵਾਰਨਿੰਗਾਂ ਵੂਰਨਿੰਗਾਂ ਦਿੰਦੇ ਫਿਰਦੇ ਨਾ, ਜਵਾਕੜੇ ਹੋ ਜਿਓ, ਕੱਲ ਤਾਂ ਸਿਰਫ ਕੱਛੇ ਟੰਗੇ ਸੀ, ਅੜਿੱਕੇ ਨਾ ਆ ਜਿਓ, ਨਹੀਂ ਤਾਂ ਕੱਛਿਆਂ ਵਾਲੇ ਵੀ ਕਿੱਲੀਆਂ ਤੇ ਟੰਗਾਂਗੇ।
ਕੋਸ਼ਿਸ਼ ਇਹ ਵੀ ਹੈ, ਸਵਾਲ ਇਹ ਚੁੱਕਿਆ ਗਿਆ ਕਿ ਸਿਰਫ ਸੈਨੇਟ ਤਾਂ ਇੱਕ ਪਹਿਲਾ ਕਦਮ ਹੈ ਇਹਨਾਂ ਦਾ, ਫਿਰ ਪੰਜਾਬ ਉੱਤੇ ਵੀ ਨਿਸ਼ਾਨਾ ਕਿ ਇਹਨੂੰ ਯੂਟੀ ਬਣਾ ਦਿੱਤਾ ਜਾਏ।
ਆ ਐਂਟੀ ਰਾਈਟ ਪੰਜਾਬ ਪੁਲਿਸ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾਈਆਂ ਆ ਦੇਖੋ।
ਮਾਰੇ ਬਾਈ, ਆ ਦੇਖੋ, ਆ ਦੇਖੋ।
ਯੂਟੀ ਤਾਂ ਬਣਿਆ ਪਿਆ ਹੈ, ਅੰਡਰਟੇਕਿੰਗ ਤਾਂ ਹੋ ਚੁੱਕਿਆ, ਬਸ ਘੋਸ਼ਣਾ ਬਾਕੀ ਆ। ਤਿੰਨ ਸਟੇਟਾਂ ਦੀ ਪੁਲਿਸ ਜਦੋਂ ਲੱਗੀ ਆ ਤਾਂ ਉਹਦਾ ਮਤਲਬ ਇਹ ਆ ਕਿ ਸੈਂਟਰ ਵੱਲੋਂ ਤਾਂ ਆਲਰੇਡੀ ਆਪਰੇਟ ਹੋ ਰਿਹਾ ਹੈ। ਇੱਕ ਚੀਜ਼ ਮੋਦੀ ਹੋਣਾ ਨੂੰ ਮੈਂ ਖਾਸ ਤੌਰ ਤੇ ਕਹਿਣਾ ਚਾਹੂੰਗਾ ਵੀ ਇਹਨਾਂ ਦੇ ਜਿਹੜੇ ਸਲਾਹਕਾਰ ਨੇ ਨਾ, ਉਹ ਬੜੇ ਨਿਕੰਮੇ ਨੇ, ਕਣਕਾਂ ਬੀਜ ਕੇ ਵਿਹਲੇ ਹੋਏ ਬੈਠੇ ਆ ਤੇ ਉਹ ਤਾਂ ਟੱਕਰਾਂ ਮਾਰਨ ਨੂੰ ਲੱਭਦੇ ਫਿਰਦੇ ਨੇ ਇਸ ਟਾਈਮ।
ਮੈਨੂੰ ਕੋਈ ਮਿੱਤਰ ਕਹਿੰਦਾ ਕਹਿੰਦਾ ਹੁਣ ਤਾਂ ਵੈਸੇ ਜੱਟਾਂ ਨੇ ਲਾਹਣ ਕੱਢੀ ਪਈ ਆ ਤੇ ਹੁਣ ਟਰੈਕਟਰ ਟਰਾਲੀਆਂ ਲੱਭਦੇ ਫਿਰਦੇ ਵੀ ਲੈ ਕੇ ਕਿੱਥੇ ਜਾਈਏ। ਜੇ ਇਹ ਸਾਥੋਂ ਚੰਡੀਗੜ੍ਹ ਖੋਹਣਾ ਚਾਹੁੰਦੇ ਆ, ਨਿਸ਼ਾਨਾ ਇਹਨਾਂ ਦਾ ਉਹ ਹੈ, ਤੇ ਸਾਡੇ ਮੋਰਚੇ ਦਾ ਵੀ ਹੁਣ ਨਿਸ਼ਾਨਾ ਇਹ ਹੋਣਾ ਚਾਹੀਦਾ ਕਿ ਸਾਡਾ ਹੁਣ ਰਾਜਧਾਨੀ ਬਿਨਾਂ ਨਹੀਂ ਸਰਦਾ, ਚੰਡੀਗੜ੍ਹ ਸਾਨੂੰ ਦਿਓ।
ਇਹ ਰਾਹ ਆਪਣੇ ਵੱਧ ਅਧਿਕਾਰਾਂ ਦਾ ਆ, ਇਹ ਰਾਹ ਸਾਡੇ ਨਾਲ ਹੋਏ ਧੱਕੇ ਦੇ ਬਦਲੇ ਦਾ ਆ, ਇਹ ਰਾਹ ਚੰਡੀਗੜ੍ਹ ਵਾਪਸ ਲੈਣ ਦਾ ਆ, ਇਹ ਰਾਹ ਮੈਂ ਕਹਿੰਦਾ ਮਹਾਰਾਜ ਕਿਰਪਾ ਕਰੇ ਲਾਹੌਰ ਤੇ ਵੀ ਝੰਡਾ ਚਾੜ੍ਹ ਦਿਆਂਗੇ। ਸਾਡਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਜੇ ਇੱਦਾਂ ਦੇ ਨੌਜਵਾਨ ਜਿਹੜੇ ਹੈਗੇ ਆ ਉੱਠ ਕੇ ਆਂਦੇ ਰਹਿਣ ਤੇ ਸਹੀ ਤਰੀਕੇ ਦੇ ਨਾਲ ਸੰਵਿਧਾਨ ਦੇ ਫਰੇਮਵਰਕ ਦੇ ਵਿੱਚੋਂ ਦੀ ਲੰਘਦੇ ਹੋਏ ਉਹਨਾਂ ਸੀਟਾਂ ਤੇ ਪਹੁੰਚਣ ਜਿਨ੍ਹਾਂ ਸੀਟਾਂ ਤੇ ਬੈਠ ਕੇ ਹਰੇ ਪੈਨ ਅਸਲ 'ਚ ਕੰਮ ਕਰਦੇ ਨੇ। ਸਾਡੀ ਮੰਗ ਕੀ ਆ? ਸਾਡੀ ਮੰਗ ਹੈਗੀ ਹੈ ਸੈਨੇਟ ਦੀਆਂ ਚੋਣਾਂ ਦੀ। ਚੋਣ ਲੋਕਤੰਤਰ ਦੀ ਨਿਸ਼ਾਨੀ ਆ। ਚੋਣਾਂ ਕਰਵਾਉਣ ਵਾਸਤੇ ਧਰਨਾ ਲਾ ਕੇ ਡਾਂਗਾਂ ਖਾਣੀਆਂ ਪੈਣ, ਉਸ ਲਾਣੇ ਨੇ ਹਾਲੇ ਨੈਸ਼ਨਲ ਮੀਡੀਆ 'ਚ ਬੈਠ ਕੇ ਇਹਨਾਂ ਨੌਜਵਾਨਾਂ ਨੂੰ ਦੇਸ਼ ਵਿਰੋਧੀ ਵੀ ਦੱਸ ਦੇਣਾ,
ਕਿਉਂਕਿ ਇਹ ਹੋਇਆ ਪਹਿਲਾਂ ਜੇ ਐਨ ਯੂ ਵਰਗੀ ਥਾਵਾਂ ਦੇ ਉੱਤੇ।
ਲੋਕਤੰਤਰ ਦੇ ਰਾਖੇ ਹੋਣਾ ਵੀ ਅੱਜ ਦੇ ਟਾਈਮ 'ਚ ਜਿਹੜਾ ਹੈਗਾ ਲੋਕਤੰਤਰ ਦੀ ਬਹਾਲੀ ਦੇ ਲਈ ਜੇ ਤੁਸੀਂ ਆਵਾਜ਼ ਚੱਕਦੇ ਹੋ, ਇਹ ਤਾਂ ਵੀ ਤੁਹਾਨੂੰ ਅੱਤਵਾਦੀ ਘੋਸ਼ਿਤ ਕਰ ਦੇਣਗੇ। ਤੇ ਜੇ ਕਿਸੇ ਨੂੰ ਇਹ ਭੁਲੇਖਾ ਕਿ ਤੁਸੀਂ ਉਹਨਾਂ ਨੌਜਵਾਨਾਂ ਦੇ ਨਾਲ ਗੁੰਡਾਗਰਦੀ ਕਰੋਗੇ, ਬਦਮਾਸ਼ੀ ਕਰੋਗੇ, ਧਮਕੀਆਂ ਦੋਗੇ, ਤੇ ਫਿਰ ਧਮਕੀਆਂ ਦਾ ਜਵਾਬ ਸਾਨੂੰ ਦੇਣਾ ਆਉਂਦਾ। ਫਿਰ ਤੁਹਾਡੀ ਉਹ ਦੌੜ ਲਵਾਵਾਂਗੇ ਨਾ, ਭੱਜਦਿਆਂ ਨੂੰ ਬਾਹਾਂ ਇੱਕੋ ਜਿਹੇ। ਤੁਸੀਂ ਦੋ ਆ ਕੇ ਵਾਰਨਿੰਗਾਂ ਤੁਹਾਡੀ ਐਸੀ ਤੈਸੀ। ਧਰਨੇ ਨੂੰ ਡੀਰੇਲ ਕਰਨਾ ਚਾਹੁੰਦੇ ਆ ਤੇ ਡੀਰੇਲ ਨਹੀਂ ਕਰਨ ਦਿਆਂਗੇ, ਛਿੱਤਰ ਪੂਰਾ ਭੜਕਾਵਾਂਗੇ। ਇੱਥੇ ਵੀ
ਫੇਰ ਕਹਿਣਾ ਤੁਸੀਂ ਚੈਨਲ ਤੇ ਬਹਿ ਕੇ ਧਮਕੀਆਂ ਦੇਈ ਜਾਂਦੇ।
ਨਹੀਂ ਨਹੀਂ ਧਮਕੀ ਨਹੀਂ ਦੇ ਰਿਹਾ, ਧਮਕੀ ਤਾਂ ਉਹ ਦੇ ਕੇ ਗਿਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬੀਤੇ ਦਿਨੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਜਿੱਥੇ ਲੋਕਾਂ ਦੀ ਏਕਤਾ ਵੇਖਣ ਨੂੰ ਮਿਲੀ, ਉੱਥੇ ਹੀ ਪੁਲਿਸ ਦੀ ਧੱਕੇਸ਼ਾਹੀ, ਸਰਕਾਰ ਦੀ ਧੱਕੇਸ਼ਾਹੀ ਵੀ ਵੇਖਣ ਨੂੰ ਮਿਲੀ। ਹੁਣ ਇਸ ਚੀਜ਼ ਦਾ ਭਵਿੱਖ ਕੀ ਹੈ, ਤਾਜ਼ਾ ਕੀ ਵਾਪਰਿਆ? ਐਚ ਐਸ ਏ ਨਾਮ ਦੀ ਇੱਕ ਸੰਸਥਾ ਹਿੰਦੁਸਤਾਨ ਸਟੂਡੈਂਟ ਐਸੋਸੀਏਸ਼ਨ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਅਜਿਹੇ ਨਾਅਰੇ ਨਾ ਲਾਓ, ਸਾਡੇ ਤੋਂ ਜਰੇ ਨਹੀਂ ਜਾਂਦੇ, ਇਹ ਯੂਨੀਵਰਸਿਟੀ ਪੰਜਾਬ ਦੀ ਨਹੀਂ, ਇਹ ਸਾਰੇ ਹਿੰਦੁਸਤਾਨ ਦੀ ਹੈ। ਅਜਿਹੀ ਗੱਲ ਉਸ ਵੀਡੀਓ ਦੇ ਵਿੱਚ ਆਖੀ ਗਈ, ਕਿਉਂਕਿ ਕੱਲ ਸਟੇਜਾਂ ਤੋਂ ਇਹ ਬੋਲਿਆ ਜਾ ਰਿਹਾ ਸੀ ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਚੰਡੀਗੜ੍ਹ ਵੀ ਪੰਜਾਬ ਦਾ, ਇਹ ਗੱਲ ਆਖੀ ਜਾ ਰਹੀ ਸੀ। ਪਰ ਹੁਣ ਇਹ ਆਵਾਜ਼ ਕੌਣ ਚੁਕਵਾ ਰਿਹਾ ਤੇ ਕਿਉਂ ਚੁੱਕੀ ਜਾ ਰਹੀ ਹੈ, ਤੇ ਹੋਰ ਮਸਲਿਆਂ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਭਗਤ ਸਿੰਘ ਦੁਆਬੀ ਨੇ, ਸਵਾਗਤ ਕਰ ਲੈਂਦੇ ਹਾਂ, ਫਿਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ, ਇੱਥੋਂ ਸ਼ੁਰੂ ਕਰਾਂਗੇ। ਕੱਲ ਦਾ ਘਟਨਾਕ੍ਰਮ ਤੁਸੀਂ ਦੇਖਿਆ ਤੇ ਜੀ, ਤਾਂ ਉਹ ਘਟਨਾਕ੍ਰਮ ਦੇ ਵਿੱਚ ਇੱਕ ਚੀਜ਼ ਬਹੁਤ ਜਿਹੜੀ ਹੈ ਉਹ ਖਟਕਦੀ ਹੈ ਬੰਦੇ ਦੇ ਮਨ ਦੇ ਵਿੱਚ ਕਿ ਪੁਲਿਸ ਦਾ ਜੋ ਰਵੱਈਆ ਸੀ, ਕਿਉਂਕਿ ਪੁਲਿਸ ਕੀ ਕਰਦੀ ਹੈ, ਪੁਲਿਸ ਤਾਂ ਹੁਕਮਾਂ ਦੀ ਤਾਲੀਮ ਕਰਦੀ ਹੈ, ਹੁਕਮ ਸਟੇਟ ਦੇ ਰਹੀ ਸੀ, ਤਾਂ ਪੁਲਿਸ ਦੇ ਜਿਹੜੇ ਰਵੱਈਏ ਤੋਂ ਸਰਕਾਰ ਦੀ ਮਨਸ਼ਾ ਸਮਝਦਾ ਸਮਝ ਆਉਂਦੀ ਸੀ।
ਹੂੰ ਆਪਾਂ ਉੱਥੇ ਹੀ ਸੀਗੇ ਜੀ।
ਤਾਂ ਕੀ ਨਿਸ਼ਾਨਾ ਤੁਹਾਨੂੰ ਲੱਗਦਾ ਵਾਪਰ ਕੀ ਰਿਹਾ?
ਦੇਖੋ, ਕੱਲ ਦੀ ਚੀਜ਼ ਨੂੰ ਨਾ ਜੇ ਤੁਸੀਂ ਅ ਲੋਕਤੰਤਰ ਦਾ ਬੜਾ ਰੌਲਾ, ਹਮ ਲੋਕਤੰਤਰ ਕੇ ਰਖਵਾਲੇ ਹੈ, ਹਮ ਲੋਕਤੰਤਰ ਕੀ ਰੱਖਿਆ ਕਰਤੇ ਹੈ, ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਇਹ ਕਰਦੇ ਨੇ ਜਿਹੜੇ ਆਪਣੇ ਆਪ ਨੂੰ ਅਖੌਤੀ ਰਾਸ਼ਟਰਵਾਦੀ ਕਹਿੰਦੇ ਨੇ।
ਜੀ, ਜੀ।
ਪਰ ਇਹਨਾਂ ਅਖੌਤੀ ਰਾਸ਼ਟਰਵਾਦੀਆਂ ਦਾ ਰਾਸ਼ਟਰਵਾਦ ਜਿਹੜਾ ਉਹ ਕੱਲ ਨੰਗਾ ਹੋਇਆ। ਤੁਸੀਂ ਇਹ ਦੇਖੋ ਕਿ ਸਟੂਡੈਂਟ ਮੰਗ ਕੀ ਕਰ ਰਹੇ ਆ। ਸਟੂਡੈਂਟਸ ਜਿਹੜੇ ਉੱਥੇ ਪੰਜਾਬ ਯੂਨੀਵਰਸਿਟੀ ਬੈਠੇ ਆ ਜਾਂ ਆਪਾਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਹੈਗੇ ਆ, ਪਿੱਛੇ ਖੜੇ ਆ, ਸਾਡੀ ਮੰਗ ਕੀ ਆ? ਸਾਡੀ ਮੰਗ ਹੈਗੀ ਆ ਸੈਨੇਟ ਦੀਆਂ ਚੋਣਾਂ ਦੀ। ਚੋਣ ਲੋਕਤੰਤਰ ਦੀ ਨਿਸ਼ਾਨੀ ਆ। ਚੋਣਾਂ ਕਰਵਾਉਣ ਵਾਸਤੇ ਧਰਨਾ ਲਾ ਕੇ ਡਾਂਗਾਂ ਖਾਣੀਆਂ ਪੈਣ, ਪੁਲਿਸ ਦੇ ਨਾਲ ਜਿਹੜਾ ਹੈਗਾ ਜ਼ੋਰ ਅਜਮਾਇਸ਼ ਕਰਨੀ ਪਵੇ, ਪੁਲਿਸ ਸਾਡੇ ਤੇ ਡਾਂਗਾਂ ਵਰਾਵੇ, ਅਸੀਂ ਪੁਲਿਸ ਦੇ ਮੂਹਰੇ ਜਿਹੜਾ ਹੈਗਾ ਉਹ ਅੜੀਏ, ਇਹ ਸਾਰਾ ਕਿਉਂ ਹੋ ਰਿਹਾ? ਨੌਜਵਾਨ ਉੱਥੇ ਕਿਉਂ ਅੜ ਰਹੇ ਨੇ? ਕਿਉਂਕਿ ਚੋਣਾਂ ਦੀ ਮੰਗ ਹੈ।
ਜੀ।
ਕਮਾਲ ਦੀ ਗੱਲ ਆ, ਦੁਨੀਆ ਦੀ ਲਾਰਜੈਸਟ ਜਿਹੜੀ ਡੈਮੋਕ੍ਰੇਸੀ ਹੈਗੀ ਆ, ਉਹਦੇ ਵਿੱਚ ਚੋਣਾਂ ਕਰਵਾਉਣ ਵਾਸਤੇ ਧਰਨੇ ਲਾਣੇ ਪੈਣੇ ਤੇ ਪੁਲਿਸ।
ਹੂੰ
ਫਿਰ ਤੁਸੀਂ ਇਹ ਦੇਖੋ ਕਿ ਇਹ ਇਹ ਡਿਕਟੇਟਰਸ਼ਿਪ, ਹਿਟਲਰ ਸ਼ਾਹੀ ਜਿਹੜੀ ਹੈਗੀ ਆ, ਹਿਟਲਰ ਸ਼ਾਹੀ ਕੱਲ ਦੇ ਦਿਨ 'ਚ ਐਸੀ ਵਰਤੀ ਆ। ਆਪਣਾ ਹੀ ਦੇਸ਼ ਆ, ਆਪਣੀਆਂ ਯੂਨੀਵਰਸਿਟੀ ਆ, ਸਾਰੇ ਉੱਥੋਂ ਦੀ ਪੜ੍ਹ ਕੇ ਨਿਕਲੇ ਆ, ਉੱਥੇ ਕੋਈ ਇਹ ਤਾਂ ਹੈ ਨਹੀਂ ਕਿ ਟੈਂਕਾਂ ਤੋਪਾਂ ਲੈ ਕੇ ਆ ਗਏ ਸੀਗੇ।
ਜੀ।
ਤਿੰਨ ਸਟੇਟਾਂ ਦੀ ਪੁਲਿਸ ਲਾਈ, ਕਿਹੜੇ ਸੰਵਿਧਾਨ ਦੇ ਕਿਹੜੇ ਉਸ ਧਾਰਾ ਦੇ ਹੇਠਾਂ ਇਹਨਾਂ ਨੇ ਹਰਿਆਣਾ ਦੀ, ਪੰਜਾਬ ਦੀ ਪੁਲਿਸ ਜਿਹੜੀ ਆ ਚੰਡੀਗੜ੍ਹ ਚ ਲਾਈ ਹੋਈ ਸੀ?
ਜੀ।
ਕਿ ਉਹ ਕਿ ਇਹ ਆਪ ਹੀ ਇਹਨਾਂ ਨੇ ਸੰਵਿਧਾਨ ਆ ਪਿਆ ਸੰਵਿਧਾਨ, ਇਹਨਾਂ ਨੇ ਸੰਵਿਧਾਨ ਕੱਲ ਛਿੱਕੇ ਟੰਗਿਆ ਹੋਇਆ ਸੀ।
ਇੱਕ ਇੱਕ ਸਵਾਲ ਬਹੁਤ ਖੜਾ ਹੋਇਆ ਬਈ ਕਿ ਪੰਜਾਬ, ਚਲੋ ਹਰਿਆਣੇ ਦੀ ਲੱਗ ਗਈ, ਚੰਡੀਗੜ੍ਹ ਦੀ ਪੁਲਿਸ ਲੱਗ ਗਈ, ਪਰ ਪੰਜਾਬ ਪੁਲਿਸ ਦੀ ਵੀਡੀਓ ਜਿਹੜੀ ਉਹ ਵਾਇਰਲ ਹੋਈ ਕਿ ਪੰਜਾਬ ਪੁਲਿਸ ਦਾ ਐਂਟੀ ਰਾਈਟ ਵਿਭਾਗ ਜਿਹੜਾ ਉੱਥੇ ਉੱਥੇ ਤਸ਼ੱਦਦ ਕਰ ਰਿਹਾ ਸਟੂਡੈਂਟਸ ਉੱਤੇ।
ਸਾਡੇ ਵਰਗਾ ਜੇ ਐਂਟੀ ਰਾਈਟ ਵਿਭਾਗ ਉੱਥੇ ਕੀ ਕਰਦਾ ਸੀ?
ਤਾਂ ਪੰਜਾਬ ਸਰਕਾਰ ਤਾਂ ਇਹ ਕਹਿ ਰਹੀ ਹੈ, ਉਹਨਾਂ ਦੇ ਮੰਤਰੀ ਉੱਥੇ ਜਾ ਕੇ ਧਰਨੇ ਦੇ ਵਿੱਚ ਸ਼ਿਰਕਤ ਕਰ ਰਹੇ, ਉਧਰੋਂ ਪੰਜਾਬ ਪੁਲਿਸ ਡਾਂਗਾ ਵਰ੍ਹਾ ਰਹੀ ਹੈ। ਇਹ ਕੀ ਦੋਗਲਾਪਨ ਹੈ?
ਉਹੀ ਤਾਂ ਮੈਂ ਗੱਲ ਜੋ ਮੈਂ ਉੱਥੇ ਜੋ ਅੱਖੀਂ ਦੇਖਿਆ, ਆਪਾਂ ਪ੍ਰਤੱਖ ਦੇਖਿਆ, ਬਹੁਤ ਸਾਰੇ ਇਦਾਂ ਦੇ ਹਰਿਆਣਾ ਪੁਲਿਸ ਵਾਲੇ ਵੀ ਉੱਥੇ ਰਾਉਂਡ ਅਪ ਕੀਤੇ, ਯੂਨੀਵਰਸਿਟੀ 'ਚ ਤਾਂ ਪੰਜਾਬ ਪੁਲਿਸ ਵਾਲੇ ਰਾਉਂਡ ਅਪ ਕੀਤੇ ਹਨਾ, ਮੀਡੀਆ ਨੇ ਰਾਉਂਡ ਅਪ ਕੀਤੇ।
ਜੀ ਜੀ
ਉੱਥੇ ਰਾਜਾ ਰਾਜ ਸਿੰਘ ਹੁਣਾਂ ਨੂੰ ਜਿਹੜਾ ਰੋਕਿਆ, ਉੱਥੇ ਹਰਿਆਣਾ ਪੁਲਿਸ ਲੱਗੀ ਹੋਈ ਸੀ, ਆਪਣਾ ਇੱਕ ਪੱਤਰਕਾਰ ਉੱਥੇ ਉਹਨਾਂ ਨੂੰ ਰੋਕਦਾ ਫਿਰਦਾ ਸੀ।
ਜੀ
ਮੈਂ ਘਰ ਆ ਕੇ ਸ਼ਾਮ ਨੂੰ ਜਦੋਂ ਵਿਹਲਾ ਹੋ ਕੇ ਬੈਠਿਆ, ਮੈਂ ਸਾਰਾ ਸੰਵਿਧਾਨ ਵਾਚਿਆ, ਮੈਨੂੰ ਤਾਂ ਉਹ ਧਾਰਾ ਇਹ 'ਚ ਲੱਭੀ ਨਹੀਂ।
ਹੂੰ
ਜਿਹਦੇ ਜਿਸ ਧਾਰਾ ਦੇ ਹੇਠ ਇੱਕ ਇੱਕ ਥਾਣੇ ਦੀ ਪੁਲਿਸ ਨੇ ਦੂਜੇ ਥਾਣੇ ਦੇ ਏਰੀਆ 'ਚ ਜਾਣਾ ਹੋਵੇ ਤਾਂ ਇਤਲਾਹ ਲੱਗਦੀ ਆ।
ਜੀ।
ਇਹ ਤਾਂ ਹੈ ਨਹੀਂ ਕਿ ਉਹ ਪੁਲਿਸ ਵਾਲੇ ਆਪਣੇ ਬਿਨਾਂ ਆਫੀਸਰਾਂ ਨੂੰ ਇਤਲਾਹ ਕੀਤੇ ਘਰੋਂ ਵਰਦੀਆਂ ਪਾਈਆਂ ਜੀ ਚਲੋ ਅੱਜ, ਹਨਾ। ਇਹ ਅਣਪਛਾਤੀ ਪੁਲਿਸ, ਤੁਹਾਨੂੰ ਯਾਦ ਆ ਬਰਗਾੜੀ ਮੋਰਚਾ?
ਜੀ।
ਇਹਨਾਂ ਦੀ ਆਪ ਦੀ ਵਾਰੀ ਆਵੇ ਤੇ ਇਹਨਾਂ ਦੀ ਅਣਪਛਾਤੀ ਪੁਲਿਸ ਵੀ ਹੁੰਦੀ ਆ। ਕਮਾਲ ਦੀ ਗੱਲ ਆ, ਨੌਜਵਾਨ ਤੁਹਾਡੇ ਤੋਂ ਲੋਕਤੰਤਰ ਦੀ ਮੰਗ ਕਰਦੇ ਪਏ ਨੇ ਤੇ ਤੁਸੀਂ ਤਿੰਨ ਸਟੇਟਾਂ ਦੀ ਪੁਲਿਸ ਇਕੱਠੀ ਕਰਕੇ ਤੇ ਨੌਜਵਾਨਾਂ ਤੇ ਡਾਂਗਾ ਵਰਾਉਂਦੇ ਹੋ, ਤੇ ਫਿਰ ਉਹਨਾਂ ਨੂੰ ਅੱਤਵਾਦੀ ਵੀ ਕੱਲ ਨੂੰ ਤੁਸੀਂ ਕਹਿ ਦੇਣਾ, ਤੇ ਉਹਨਾਂ ਨੂੰ ਵੱਖਵਾਦੀ ਵੀ ਕਹਿ ਦੇਣਾ, ਤੇ ਉਹਨਾਂ ਨੂੰ ਦੇਸ਼ ਵਿਰੋਧੀ ਵੀ ਕਹਿ ਦੇਣਾ। ਹਾਲੇ ਉਹ ਲਾਣਾ ਵੀ ਆਊਗਾ ਉਸ ਲਾਣੇ ਨੇ ਹਾਲੇ ਨੈਸ਼ਨਲ ਮੀਡੀਆ 'ਚ ਬੈਠ ਕੇ ਇਹਨਾਂ ਨੌਜਵਾਨਾਂ ਨੂੰ ਦੇਸ਼ ਵਿਰੋਧੀ ਵੀ ਦੱਸ ਦੇਣਾ।
ਜੀ। ਹੂੰ ਕਿਉਂਕਿ ਇਹ ਹੋਇਆ ਪਹਿਲਾਂ ਜੇਐਨਯੂ ਵਰਗੀ ਥਾਵਾਂ ਦੇ ਉੱਤੇ ਸਟੂਡੈਂਟਸ ਨੂੰ ਅੱਤਵਾਦੀ ਕਿਹਾ ਗਿਆ।
ਇਹ ਬਿਲਕੁਲ, ਲੋਕਤੰਤਰ ਦੇ ਰਾਖੇ ਹੋਣਾ ਵੀ ਅੱਜ ਦੇ ਟਾਈਮ 'ਚ ਜਿਹੜਾ ਹੈਗਾ, ਲੋਕਤੰਤਰ ਦੀ ਬਹਾਲੀ ਦੇ ਲਈ ਜੇ ਤੁਸੀਂ ਆਵਾਜ਼ ਚੱਕਦੇ ਹੋ, ਇਹ ਤਾਂ ਵੀ ਤੁਹਾਨੂੰ ਅੱਤਵਾਦੀ ਘੋਸ਼ਿਤ ਕਰ ਦੇਣਗੇ।
ਜੀ।
ਕਮਾਲ ਦੀ ਗੱਲ ਹੋਈ ਪਈ ਹੈ। ਆਹ ਜਿਹੜੀ ਜਿਹੜਾ ਜਿਹੜਾ ਸੈਨੇਟ ਦੀ ਮੰਗ ਆ, ਸੈਨੇਟ ਕੀ ਹੈਗੀ ਆ? ਨੱਬੇ ਦਰਸ਼ਕਾਂ ਦੇ ਨਾ ਕਈ ਕਮੈਂਟ ਰੀਲਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ ਇਹ ਵੀ ਕਮੈਂਟ ਆ ਰਹੇ ਨੇ ਕਿ ਸੈਨੇਟ ਕੀ ਹੁੰਦੀ ਆ, ਸੈਨੇਟ ਕਰਦੀ ਕੀ ਆ। ਲੋਕਾਂ ਨੂੰ ਇਹ ਵੀ ਨਹੀਂ ਪਤਾ ਹੈਗਾ। ਇਹ ਮੈਂ ਪੱਤਰਕਾਰਾਂ ਨੂੰ ਵੀ, ਮੀਡੀਆ ਵਾਲੇ ਜਿਹੜੇ ਵੀਰ ਆ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਇਸ ਦੇ ਉੱਤੇ ਵੀ ਲੋਕਾਂ ਨੂੰ ਅਵੇਅਰ ਕਰੋ ਵੀ ਅਸਲ 'ਚ ਸੈਨੇਟ ਹੈ ਕੀ ਆ। ਸੈਨੇਟ ਕੀ ਹੈ? ਸੈਨੇਟ ਇੱਕ ਸਮਝ ਲਓ ਕਿ ਯੂਨੀਵਰਸਿਟੀ, ਸਮਝ ਲਓ ਕਿ ਇੱਕ ਦੇਸ਼ ਆ, ਉਸ ਦੇਸ਼ ਨੂੰ ਚਲਾਉਣ ਵਾਲੀ ਜਿਹੜੀ ਐਮਐਲਏ ਜਾਂ ਐਮਪੀਆਂ ਦੀ ਜਿਹੜੀ ਟੀਮ ਆ, ਇੱਕ ਪ੍ਰਸ਼ਾਸਕ ਜਿਹੜਾ ਜੱਥਾ ਆ ਜਾਂ ਇੱਕ ਪ੍ਰਸ਼ਾਸਕ ਬੋਰਡ ਆ, ਉਹਨੂੰ ਸੈਨੇਟ ਕਹਿੰਦੇ ਆ। ਸੈਨੇਟ ਦੇ ਵਿੱਚ ਨੱਬੇ ਜਾਣੇ, ਇਕਾਨਵੇਂ ਜਾਣੇ ਹੁੰਦੇ ਨੇ ਉਹ ਇਕਾਨਵੇਂ ਜਾਣੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਦੀ ਕੁਛ ਤਾਂ ਜਿਹੜੇ ਹੈਗੇ ਆ ਸਟੇਟ ਵੱਲੋਂ ਅਪਾਇੰਟ ਹੁੰਦੇ ਨੇ, ਕੁਝ ਚੋਣ ਦੇ ਮਾਧਿਅਮ ਨਾਲ ਚੁਣੇ ਜਾਂਦੇ ਤੇ ਕੁਝ ਐਕਸ ਆਫੀਸਰ ਹੁੰਦੇ ਨੇ।
ਜੀ। ਜੀ।
ਅੰਗਰੇਜ਼ਾਂ ਦਾ ਬਣਾਇਆ ਸਿਸਟਮ ਹੈ ਔਰ ਇਹ ਸਿਸਟਮ ਬੜੇ ਸ਼ਾਨਦਾਰ ਤਰੀਕੇ ਨਾਲ ਬਣਾਇਆ ਗਿਆ ਸੀ ਅਠਾਰਾਂ ਸੌ ਬਿਆਸੀ ਦੇ ਵਿੱਚ। ਉਹ ਇਸ ਲਈ ਬਣਾਇਆ ਗਿਆ ਸੀ ਕਿ ਕਰਪਸ਼ਨ ਨਾ ਹੋ ਸਕੇ ਔਰ ਜਿਹੜਾ ਪੜ੍ਹਾਈ ਦਾ ਜਿਹੜਾ ਵਿੱਦਿਆ ਦਾ ਜਿਹੜਾ ਤੰਤਰ ਹੈਗਾ ਉਹ ਵਧੀਆ ਹੱਥਾਂ 'ਚ ਰਵੇ ਔਰ ਉਹਦੇ ਵਿੱਚ ਖੋਟ ਆਉਣ ਦਾ ਕੋਈ ਚਾਂਸ ਨਾ ਰਵੇ।
ਹੂੰ ਜੀ,
ਯੂਨੀਵਰਸਿਟੀ ਨੇ ਬਾ ਕਮਾਲ ਆਫੀਸਰਸ, ਬਾ ਕਮਾਲ ਪ੍ਰੋਫੈਸਰਸ, ਬਾ ਕਮਾਲ ਰਾਈਟਰਸ, ਹੀਰਿਆਂ ਦੀ ਖਾਣ ਆ ਯੂਨੀਵਰਸਿਟੀ।
ਬਿਲਕੁਲ, ਕਿਉਂਕਿ ਜਦੋਂ ਇਹ ਯੂਨੀਵਰਸਿਟੀ ਬਣੀ ਆ ਤਾਂ ਇਹਨੂੰ ਜਿਹੜੀ ਡਿਗਰੀਆਂ ਨੂੰ ਮਾਨਤਾ ਵੀ ਆਕਸਫੋਰਡ ਵਰਗੀਆਂ ਯੂਨੀਵਰਸਿਟੀਆਂ ਦਿੰਦੀਆਂ ਰਹੀਆਂ ਨੇ, ਉੱਥੋਂ ਜਿਹੜਾ ਕਿ ਇਹਦਾ ਮੁੱਢ ਵੱਜਦਾ।
ਜੀ ਜੀ ਜੀ।
ਉਸ ਯੂਨੀਵਰਸਿਟੀ ਦੇ ਵਿੱਚ ਅੱਜ ਚੋਣਾਂ ਨੂੰ ਲੈ ਕੇ ਏਡੀ ਵੱਡੀ ਮੰਗ ਹੋਈ ਤਾਂ ਕੋਸ਼ਿਸ਼ ਇਹ ਵੀ ਹੈ, ਸਵਾਲ ਇਹ ਚੁੱਕਿਆ ਗਿਆ ਕਿ ਸਿਰਫ ਸੈਨੇਟ ਤਾਂ ਇੱਕ ਪਹਿਲਾ ਕਦਮ ਹੈ ਇਹਨਾਂ ਦਾ, ਸੈਨੇਟ ਤੋਂ ਬਾਅਦ ਯੂਨੀਵਰਸਿਟੀ ਪ੍ਰਾਈਵੇਟਾਈਜ਼ ਕੀਤੀ ਜਾਏਗੀ, ਪ੍ਰਾਈਵੇਟਾਈਜੇਸ਼ਨ ਹੋ ਜਾਏਗੀ, ਫਿਰ ਚੰਡੀਗੜ੍ਹ ਖੋਇਆ ਜਾਣਾ ਪੂਰਨ ਰੂਪ ਦੇ ਵਿੱਚ, ਤੇ ਫਿਰ ਪੰਜਾਬ ਉੱਤੇ ਵੀ ਨਿਸ਼ਾਨਾ ਕਿ ਇਹਨੂੰ ਯੂਟੀ ਬਣਾ ਦਿੱਤਾ ਜਾਏ।
ਜੀ,
ਤੇ ਕੱਲ ਜਿਹੜਾ ਤੁਸੀਂ ਸਵਾਲ ਕੀਤਾ,
ਹਾਂਜੀ, ਮੈਂ ਕੱਲ ਵੀ ਤੁਹਾਨੂੰ ਕਿਹਾ ਸੀ, ਮੈਂ ਕਿਹਾ ਯੂਟੀ ਤਾਂ ਕੱਲ ਵੀ ਆਪਣੀ ਆਪਾਂ ਜਦੋਂ ਉੱਥੇ ਮੁਲਾਕਾਤ ਕੀਤੀ ਆ, ਮੈਂ ਕੱਲ ਵੀ ਤੁਹਾਨੂੰ ਕਿਹਾ ਸੀ ਯੂਟੀ ਤਾਂ ਬਣਿਆ ਪਿਆ ਹੈ, ਅੰਡਰਟੇਕਿੰਗ ਤਾਂ ਹੋ ਚੁੱਕਿਆ, ਬਸ ਘੋਸ਼ਣਾ ਬਾਕੀ ਆ।
ਹੂੰ
ਜੇ ਸੈਂਟਰ ਦਾ ਅੰਡਰਟੇਕਿੰਗ ਨਹੀਂ ਸੀਗਾ, ਜੇ ਕੱਲ ਸੈਂਟਰ ਤੋਂ ਹੋਮ ਮਿਨਿਸਟਰੀ ਇਹਨੂੰ ਆਪਰੇਟ ਨਹੀਂ ਕਰ ਰਹੀ ਸੀ, ਤੇ ਹੋਮ ਮਿਨਿਸਟਰੀ ਦੇ ਬਿਨਾਂ ਨੋਟੀਫਿਕੇਸ਼ਨ ਤੋਂ ਹਰਿਆਣਾ ਦੀ, ਪੰਜਾਬ ਦੀ, ਚੰਡੀਗੜ੍ਹ ਦੀ ਤਿੰਨ ਸਟੇਟਾਂ ਦੀ ਪੁਲਿਸ ਕਿਵੇਂ ਲੱਗ ਗਈ?
ਜੇ ਪੰਜਾਬ ਦੀ ਪੁਲਿਸ ਲੱਗਦੀ ਤੇ ਪੰਜਾਬ ਦੀ ਹੋਮ ਮਿਨਿਸਟਰੀ ਲਾਂਦੀ, ਜੇ ਹਰਿਆਣਾ ਦੀ ਪੁਲਿਸ ਲੱਗਦੀ ਤੇ ਹਰਿਆਣਾ ਦੀ ਹੋਮ ਮਿਨਿਸਟਰੀ ਲਾਂਦੀ, ਜੇ ਚੰਡੀਗੜ੍ਹ ਦੀ ਪੁਲਿਸ ਲੱਗਦੀ ਤਾਂ ਸੈਂਟਰ ਦੀ ਹੋਮ ਮਿਨਿਸਟਰੀ ਲਾਂਦੀ।
ਜੀ।
ਤਿੰਨ ਸਟੇਟਾਂ ਦੀ ਪੁਲਿਸ ਜਦੋਂ ਲੱਗੀ ਆ ਤਾਂ ਉਹਦਾ ਮਤਲਬ ਇਹ ਆ ਕਿ ਸੈਂਟਰ ਵੱਲੋਂ ਤਾਂ ਆਲਰੇਡੀ ਆਪਰੇਟ ਹੋ ਰਿਹਾ ਹੈ।
ਹੂੰ ਜੇ ਹਰਿਆਣਾ ਜਾਂ ਚੰਡੀਗੜ੍ਹ ਪੁਲਿਸ ਪੰਜਾਬ ਚ ਆ ਰਹੀ ਹੈ ਤਾਂ ਕੇਂਦਰ ਹੀ ਚਲਾ ਰਿਹਾ ਪੰਜਾਬ ਨੂੰ,
ਤੁਹਾਡਾ ਬਿਲਕੁਲ ਕੇਂਦਰ ਹੀ ਚਲਾ ਰਿਹਾ, ਪਾਈਪਲਾਈਨ ਦੇ ਵਿੱਚ ਹੀ ਆ। ਇਹ ਤਾਂ ਬਸ ਇਹ ਸਮਝ ਲਓ ਕਿ ਇਦਾਂ ਦਾ ਇੱਕ ਨੋਟੀਫਿਕੇਸ਼ਨ ਦੇ ਕੇ ਵੀ ਅੱਜ ਤੋਂ ਜਿਹੜਾ ਉਹ ਜਿਹੜਾ ਹੈਗਾ ਇਹ ਅੰਡਰਟੇਕਿੰਗ ਹੋ ਗਿਆ ਜੀ, ਯੂਟੀ ਹੋ ਗਿਆ, ਸਿਰਫ ਇੱਕ ਕਾਗਜ਼ ਦਾ ਪੱਚਰਾ ਜਿਹੜਾ ਪਰਚਾ ਜਿਹਾ ਬਾਕੀ ਰਹਿ ਗਿਆ।
ਐਲਾਨ ਹੀ ਬਾਕੀ ਹੈ। ਹੂੰ
ਤੁਸੀਂ ਪੰਜਾਬ ਦੇ ਵਿੱਚ ਦੇਖੋ, ਪੰਦਰਾਂ ਪੰਜਾਹ ਕਿਲੋਮੀਟਰ ਤੱਕ ਤਾਂ ਬਾਰਡਰ ਸਿਕਿਉਰਿਟੀ ਫੋਰਸ ਲੱਗੀ ਹੋਈ ਆ, ਅੱਧਾ ਪੰਜਾਬ ਤਾਂ ਵੈਸੇ ਹੀ ਗਿਆ। ਕੱਲ ਜੋ ਵਾਪਰਿਆ ਇੱਥੇ ਹਨਾ, ਉਹ ਤੋਂ ਬਾਅਦ ਜਿਹੜਾ ਇਹ ਦੱਸਣ ਦੀ ਲੋੜ ਹੀ ਨਹੀਂ ਹੈ।
ਜੀ
ਇਹ ਤਾਂ ਤੁਸੀਂ ਅਵੇਸਲੇ ਬੈਠੇ ਹੋ, ਇਹ ਤਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਦੇਖਦੇ ਨਹੀਂ, ਤੁਸੀਂ ਉਹਨਾਂ ਨੂੰ ਅੱਖਾਂ ਤੋਂ ਪਰੋਖੇ ਕਰ ਰਹੇ ਹੋ।
ਜੀ।
ਕੱਲ ਉੱਥੇ ਜੋ ਕੁਝ ਵਾਪਰਿਆ ਉਹ ਹਿਟਲਰ ਸ਼ਾਹੀ ਸੀ, ਹਿਟਲਰ ਸ਼ਾਹੀ ਸੀ, ਹੋਰ ਕੁਝ ਨਹੀਂ ਸੀਗਾ।
ਹੂੰ
ਸਟੂਡੈਂਟਸ ਦੇ ਉੱਤੇ ਡਾਂਗਾਂ ਚੱਲ ਰਹੀਆਂ ਨੇ, ਐਂਟੀ ਰਾਈਟ ਫੋਰਸ ਉੱਥੇ ਲਾ ਦਿੱਤੀ ਹੈਗੀ ਆ, ਤੇ ਉਹ ਉਹ ਜੋ ਉੱਥੇ ਵਾਪਰ ਰਿਹਾ ਫਿਰ ਆ ਇੱਕ ਇੱਕ ਚੀਜ਼ ਮੈਨੂੰ ਬੜੀ ਉੱਥੇ ਹੈਰਾਨ ਕਰਨ ਵਾਲੀ ਲੱਗੀ। ਇਹਨਾਂ ਨੇ ਇਹਨਾਂ ਨੇ ਇਹ ਅੰਦਾਜ਼ਾ ਲਾਇਆ ਵੀ ਜਵਾਕ ਜੇ ਬੈਠੇ ਨੇ, ਇੱਕ ਜਵਾਕ ਦੀ ਕੁੜੀ ਆ, ਇੱਕ ਜਵਾਕ ਜਿਹਾ ਮੁੰਡਾ ਆ, ਹੈਨਾ, ਵੀ ਇਹ ਕੀ ਕਰ ਲੈਣਗੇ।
ਜੀ,
ਤੇ ਬਾ ਕਮਾਲ ਕੱਲ੍ਹ ਜੋ ਨਜ਼ਾਰਾ ਉੱਥੇ ਵੱਜਿਆ, ਜੋ ਆਪਾਂ ਉੱਥੇ ਰੋਹ ਦੇਖਿਆ, ਪੂਰਾ ਪੰਜਾਬ ਉੱਠ ਕੇ ਆ ਗਿਆ ਸੀ।
ਜੀ।
ਔਰ ਇੱਕ ਚੀਜ਼ ਮੋਦੀ ਹੋਣਾ ਨੂੰ ਮੈਂ ਖਾਸ ਤੌਰ ਤੇ ਕਹਿਣਾ ਚਾਹੂੰਗਾ ਵੀ ਇਹਨਾਂ ਦੇ ਜਿਹੜੇ ਸਲਾਹਕਾਰ ਨੇ ਨਾ, ਉਹ ਬੜੇ ਨਿਕੰਮੇ ਨੇ।
ਹੂੰ
ਇੱਕ ਪਾਸੇ ਤਾਂ ਬੀਜੇਪੀ ਇਹ ਸੋਚਦੀ ਆ ਕਿ ਪੰਜਾਬ 'ਚ ਕਿਸੇ ਤਰੀਕੇ ਨਾਲ ਇਹਨਾਂ ਦੀਆਂ ਦੋ ਚਾਰ ਸੀਟਾਂ ਆ ਜਾਣ, ਦੂਜੇ ਪਾਸੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਿਸਾਨਾਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ ਪੰਗਾ ਕਿਹੜੇ ਟਾਈਮ ਲੈਣਾ।
ਜੀ। ਜੀ।
ਕਣਕਾਂ ਬੀਜ ਕਣਕਾਂ ਬੀਜ ਕੇ ਵਿਹਲੇ ਹੋਏ ਬੈਠੇ ਆ, ਠੀਕ ਆ।
ਹੂੰ
ਮੈਂ ਹੁਣ ਪੰਜਾਬੀ ਭਾਸ਼ਾ 'ਚ ਕਹਾਂ, ਖੇਤਾਂ 'ਚ ਜਹਾਜ਼ ਲੱਗਦੇ ਹੋਣੇ ਆ, ਘਰਾਟ ਚੱਲਦੇ ਹੋਣੇ ਆ, ਤੇ ਉਹ ਤਾਂ ਟੱਕਰਾਂ ਮਾਰਨ ਨੂੰ ਲੱਭਦੇ ਫਿਰਦੇ ਨੇ ਇਸ ਟਾਈਮ ਵੀ ਹੁਣ ਕਣਕ ਬੀਜ ਲਈ ਆ ਤੇ ਬਾਕੀ ਤੁਹਾਨੂੰ ਪਤਾ ਹੀ ਆ ਹੁਣ ਵਿਹਲੇ ਨੇ ਵੀ ਆ ਆ ਤਾਂ ਸਹੀ, ਟੱਕਰ ਤਾਂ ਸਹੀ, ਉਹ ਤਾਂ ਟੱਕਰਾਂ ਮਾਰਦੇ ਫਿਰਦੇ ਨੇ, ਤੇ ਤੁਸੀਂ ਉਸ ਟਾਈਮ ਆ ਰੱਫੜ ਪਾ ਲਿਆ।
ਹੂੰ ਜੀ। ਹੂੰ ਉਹ ਜਿਵੇਂ ਕਹਿੰਦੇ ਵੀ ਮੈਨੂੰ ਕੋਈ ਮਿੱਤਰ ਕਹਿੰਦਾ ਕਹਿੰਦਾ ਹੁਣ ਤਾਂ ਵੈਸੇ ਜੱਟਾਂ ਨੇ ਲਾਹਣ ਕੱਢੀ ਪਈ ਆ ਤੇ ਹੁਣ ਟਰੈਕਟਰ ਟਰਾਲੀਆਂ ਲੱਭਦੇ ਫਿਰਦੇ ਵੀ ਲੈ ਕੇ ਕਿੱਥੇ ਜਾਈਏ।
ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ ਕਿਉਂਕਿ ਤੁਹਾਡੇ ਚੈਨਲ ਤੇ ਮੈਂ ਲਾਹਣ ਕਹਿ ਦਵਾਂ, ਕੱਲ ਨੂੰ ਕੋਈ ਗਾਈਡਲਾਈਨ ਲੱਗ ਜਾਵੇ।
ਜੀ।
ਉਹ ਕੰਮ ਤਾਂ ਉੱਥੇ ਉਹ ਛਿੜਿਆ ਹੋਇਆ, ਉਹ ਤਾਂ ਰੱਜੇ ਫਿਰਦੇ ਨੇ ਵੀ ਆਓ ਤਾਂ ਸਹੀ ਹੁਣ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਹੂੰ
ਤੇ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਸੈਂਟਰ ਨੂੰ ਇਸ ਟਾਈਮ ਆਹ ਪੰਗਾ ਲੈਣ ਦਾ ਸਲਾਹ ਕਿਹਨੇ ਦਿੱਤੀ ਸੀ। ਤੇ ਫਿਰ ਟੰਗਵਾਲੇ ਕੱਲ ਖਾਕੀ ਕੱਛੇ ਕਿੱਲੀਆਂ ਤੇ ਹੈ ਉਹ ਚੱਕੀ ਫਿਰਦੇ, ਡਾਂਗਾ ਤੇ ਲਾਈ ਫਿਰਦੇ।
ਹੂੰ ਜੀ
ਇੱਕ ਜਿਹੜਾ ਤੁਸੀਂ ਸਟਾਰਟਿੰਗ ਦੇ ਵਿੱਚ ਉਹਨਾਂ ਦਾ ਕਿਹਾ, ਜਿਹੜੇ ਵਾਰਨਿੰਗ ਦਿੰਦੇ ਫਿਰਦੇ ਸੀ,
ਮੈਂ ਬਿਲਕੁਲ ਉਹ ਮੈਂ ਸਵਾਲ ਕਰਨਾ ਚਾਹੂੰਗਾ ਕਿ ਖਾਕੀ ਕੱਛੇ ਤੋਂ ਚੇਤਾ ਆ ਗਿਆ ਵੀ ਉਹ ਐਚ ਐਸ ਏ ਵਾਲੇ, ਕਿਉਂਕਿ ਉਹ ਵੀ ਸਟੇਟ ਸਪਾਂਸਰਡ ਹੀ ਲੱਗ ਰਹੇ, ਉਹ ਕਹਿੰਦੇ ਕਿ ਜਿਹੜਾ ਮਿੱਠੀ ਧੁੰਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਇਹ ਨਾ ਕਹੋ, ਇਹ ਨਹੀਂ ਸੁਣਿਆ ਜਾਂਦਾ, ਆਖੇ ਇਹ ਸਾਡੀ ਵੀ ਹੈ ਯੂਨੀਵਰਸਿਟੀ, ਪੰਜਾਬ ਦੀ ਨਹੀਂ ਹੈ ਕੁਛ।
ਹਾਂ ਪੀੜ ਪੈਂਦੀ ਆ, ਦਰਦ ਹੁੰਦੀ, ਪੀੜ ਪੈਂਦੀ ਆ, ਇਹੀ ਕਹਿਣਾ ਚਾਹੁੰਦੇ ਸੀਗੇ ਉਹ।
ਹੂੰ ਜੀ।
ਇਨਡਾਇਰੈਕਟਲੀ ਵੇ ਦੇ ਵਿੱਚ ਇਹ ਕਹਿ ਰਹੇ ਸੀ ਵੀ ਇਹ ਨਾ ਕਹੋ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਤੇ ਨਾਲੇ ਉਹ ਜਿਹੜਾ ਹੈਗਾ, ਮੈਨੂੰ ਉਹਨੇ ਨਾਮ ਨਹੀਂ ਉਸ ਵੀਡੀਓ 'ਚ ਦੱਸਿਆ, ਐਚਐਸਏ ਦੇ ਸੰਗਠਨ ਦੇ ਮੈਂ ਕੁਝ ਜਿਹੜੇ ਸੀਨੀਅਰ ਆ ਉਹਨਾਂ ਨਾਲ ਮੈਂ ਸਵੇਰ ਦੀ ਗੱਲਬਾਤ ਕਰ ਚੁੱਕਿਆ।
ਜੀ।
ਠੀਕ ਆ ਜੀ। ਤੇ ਇੱਕ ਤਾਂ ਪਹਿਲਾਂ ਭੱਜ ਹੀ ਲਿਆ ਫੋਨ ਕੱਟ ਕੇ, ਤੇ ਮੈਂ ਦੁਬਾਰਾ ਫੇਰ ਫੋਨ ਲਾਇਆ, ਫੇਰ ਫੋਨ ਲਾਇਆ, ਮੈਂ ਕਿਹਾ ਵੀ ਇੱਕ ਤਾਂ ਤੁਸੀਂ ਜਾ ਕੇ ਯੂਨੀਵਰਸਿਟੀ 'ਚ ਖੜ ਕੇ ਵਾਰਨਿੰਗਾਂ ਦਿੰਦੇ ਫਿਰਦੇ ਹੋ, ਕੱਲ ਫਿਰ ਜਦੋਂ ਮਾਮੇ ਆਏ ਸੀ ਚੜ ਕੇ ਉਦੋਂ ਖੜ ਕੇ ਵਾਰਨਿੰਗ ਦੇਣੀ ਸੀ ਉਦੋਂ ਖੜਦੇ ਉੱਥੇ ਕਹਿੰਦੇ ਵੀ ਅਸੀਂ ਵਾਰਨਿੰਗ ਦਿੰਦੇ ਆ, ਫਿਰ ਤੁਹਾਡੀ ਵਾਰਨਿੰਗ ਮੋੜ ਕੇ ਤੁਹਾਡੇ ਦੇ ਕੇ ਜਾਂਦੇ ਉਹ ਹੈ।
ਅੱਛਾ। ਜੀ, ਅਬ ਜਦੋਂ ਤੁਹਾਡੀ ਸਟੇਜ ਤੋਂ ਬੋਲ ਰਹੇ ਆ। ਹੂੰ
ਚਾਰ ਜੇ ਛਲਾਰੂ ਜੇ ਟੋਟੜੂ ਜੇ ਇਕੱਠੇ ਹੋ ਕੇ ਤੇ ਉੱਥੇ ਯੂਨੀਵਰਸਿਟੀ 'ਚ ਖੜ ਕੇ ਜਦੋਂ ਸਾਰੇ ਚਲੇ ਗਏ ਆਪਣੇ ਆਪਣੇ ਘਰੀ ਤੇ ਉੱਥੇ ਵਾਰਨਿੰਗਾਂ ਦਿੰਦੇ ਫਿਰਦੇ ਆ। ਫਿਰ ਜਦੋਂ ਸੰਗਠਨ ਦੇ ਇਹਨਾਂ ਦੇ ਜਿਹੜੇ ਮੇਨ ਹੈਗੇ ਉਹਨਾਂ ਨੂੰ ਫੋਨ ਲਾਉਂਦੇ ਆ, ਇਹਨਾਂ ਨੂੰ ਇੱਕ ਗੱਲ ਕਹਾਂ, ਇਹਨਾਂ ਨੂੰ ਇਹਨਾਂ ਨੇ ਹਿੰਦੀ 'ਚ ਸਮਝ ਆਣੀ ਇਹਨਾਂ ਨੂੰ।
ਹੂੰ
ये जो कल वार्निंग देते घूम रहे थे ना, इनको इतना बता दूं, वो लड़के वहां पे अकेले नहीं बैठे। और दूसरी चीज ये जो कह रहे हैं कि भैया हमें इस चीज से बड़ा एतराज है कि पंजाब यूनिवर्सिटी पंजाब की मत बोलो।
ਹੂੰ
क्यों भाई, कुरुक्षेत्र की यूनिवर्सिटी पंजाब की बोल रहे हैं, हिमाचल की यूनिवर्सिटी पंजाब की बोल रहे हैं, हरियाणा की यूनिवर्सिटी पंजाब की बोल रहे हैं, कौन सी यूनिवर्सिटी बोल रहे हैं?
ਹੂੰ
या दिल्ली यूनिवर्सिटी को पंजाब की बोल दें, वो भी हमारी जमीनों पे ही बनी हुई है, है ना ਵੀ ਕਮਾਲ ਦੇ ਅਨਪੜ੍ਹੋਂ।
ਜੀ,
ਨਾਲੇ ਕਹੀ ਜਾਂਦਾ ਵੀ ਮੈਂ ਉਹ ਨਾਲੇ ਉਹ ਜਿਹੜਾ ਲੀਡਰ ਬਣਿਆ ਫਿਰਦਾ ਆਪਣੇ ਆਪ ਨੂੰ, ਨਾਲੇ ਉਹ ਕਹੀ ਜਾਂਦਾ ਐਕਸ ਸਟੂਡੈਂਟ ਆ ਉਹ ਯੂਨੀਵਰਸਿਟੀ ਦਾ।
ਜੀ।
ਉਹ ਮਾਮਾ ਜੇ ਤੂੰ ਐਕਸ ਸਟੂਡੈਂਟ ਆ, ਅਬੇ ਗਧੇ, ਮੈਂ ਗਧੇ ਕਹਿ ਦਵਾਂ ਉਹਨੂੰ, ਵੈਸੇ ਜੋ ਉਹਨੇ ਕੀਤਾ ਉਹ ਗਧਿਆਂ ਵਾਲਾ ਹੀ ਕੰਮ ਆ ਵੀ ਗਧੇ तू वहां पे बोल रहा है, इंग्लिश में बोल रहा है पंजाब यूनिवर्सिटी पंजाब की अकेले क्यों है?
ਹੂੰ ਹੂੰ ਕਹਿ ਹੀ ਦਿੱਤਾ ਜੀ।
अबे हिंदी में पंजाब की है, वो पंजाब की यूनिवर्सिटी है।
ਹੂੰ ਜੀ।
ਇਹਨਾਂ ਨੂੰ ਇੰਨੀ ਤਾਂ ਅਕਲ ਨਹੀਂ ਹੈ ਤੇ ਖੜ ਕੇ ਉੱਥੇ ਨੌਜਵਾਨਾਂ ਨੂੰ ਜੇ अगर तूने वार्निंग देनी है ना, तो मैंने सुबह भी फोन किया था तेरे लीडर्स को सबको, तो ये धरना डीरेल करने की जो तुझे जहां से भी तुझे ये मिली है ना, ऑर्डर मिले उसको छोड़, ये वार्निंग वार्निंग वाला खेल हमारे पास बहुत जथेबंदियां हैं, तू बता कहां आना है, तेरा वार्निंग वाला चाहे पूरा कर देंगे।
ਹੂੰ ਕਿਉਂਕਿ ਇਹ ਜਿਹੇ ਨਿਕੰਮਿਆਂ ਦੀ ਆਪਾਂ ਗੱਲ ਨਾ ਕਰੀਏ, ਕਿਉਂਕਿ ਬਹੁਤ ਸਾਰੇ ਹਰਿਆਣੇ ਦੇ ਨੌਜਵਾਨ ਸਟੇਜ ਤੋਂ ਬੋਲਦੇ ਰਹੇ ਆ ਕਿ ਹਰਿਆਣਾ ਸਮਰਥਨ ਕਰਦਾ ਇਹ ਯੂਨੀਵਰਸਿਟੀ ਪੰਜਾਬ ਦੀ ਹੈ।
ਚੰਗਾ ਭਲਾ ਚੰਗਾ ਭਲਾ ਉਹ ਜਿਹੜਾ ਹੈਗਾ ਧਰਨਾ ਵਧੀਆ ਚੱਲ ਰਿਹਾ ਆ, ਸੈਂਟਰ ਜਿਹੜੀ ਹੈਗੀ ਆਪਣੀਆਂ ਨੋਟੀਫਿਕੇਸ਼ਨ ਵਾਪਸ ਲੈ ਰਹੀ ਆ, ਸਾਰਾ ਕੁਝ ਹੋ ਗਿਆ।
ਜੀ
ਹੁਣ ਇਹ ਵਿੱਚੋਂ ਚਾਰ ਟੋਟੜੀ ਜਿਹੇ ਉੱਠ ਕੇ ਧਰਨੇ ਨੂੰ ਡੀਰੇਲ ਕਰਨਾ ਚਾਹੁੰਦੇ ਆ, ਤੇ ਡੀਰੇਲ ਨਹੀਂ ਕਰਨ ਦਿਆਂਗੇ, ਛਿੱਤਰ ਪੂਰਾ ਭੜਕਾਵਾਂਗੇ।
ਜੀ ਹੂੰ
ਸਾਡੇ ਕੋਲ ਬਥੇਰੇ ਮੁੰਡੇ ਹੈਗੇ ਆ ਜਿਹੜੇ ਛਿੱਤਰ ਫੇਰ ਕੇ ਸੱਤ ਇਕਵੰਜਾ ਦੇ ਪਰਚਿਆਂ ਦੇ ਵਿੱਚ ਜਾ ਕੇ ਕੱਟ ਵੀ ਲੈਣਗੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ।
ਜੀ।
ਸਾਡੇ ਨਿਹੰਗ ਸਿੰਘਾਂ ਚੋਂ ਬਥੇਰੇ ਬਥੇਰੇ ਹੈਗੇ ਆ ਜਿਨ੍ਹਾਂ ਨੇ ਇੱਥੇ ਵੀ
ਉਹਨਾਂ ਨੇ ਫੇਰ ਕਹਿਣਾ ਤੁਸੀਂ ਚੈਨਲ ਤੇ ਬਹਿ ਕੇ ਧਮਕੀਆਂ ਦੇਈ ਜਾਂਦੇ ਹੋ।
ਨਹੀਂ ਨਹੀਂ ਧਮਕੀ ਨਹੀਂ ਦੇ ਰਿਹਾ, ਧਮਕੀ ਤਾਂ ਉਹ ਦੇ ਕੇ ਗਿਆ, ਅਸੀਂ ਨਹੀਂ ਧਮਕੀ ਦਿੱਤੀ।
ਹੂੰ
ਜੇ ਪ੍ਰਸ਼ਾਸਨ ਕੰਮ ਦਾ ਹੁੰਦਾ, ਉਹ ਧਮਕੀ ਰਾਤ ਨੂੰ ਦੇ ਕੇ ਗਿਆ, ਸਵੇਰੇ ਪ੍ਰਸ਼ਾਸਨ ਉਹਨੂੰ ਚੱਕਦਾ ਵੀ ਤੂੰ ਮਾਮਾ ਲੱਗਦਾ, ਤੂੰ ਯੂਨੀਵਰਸਿਟੀ ਦੇ ਵਿੱਚ ਖੜ ਕੇ ਉੱਥੇ ਧਮਕੀ ਦੇ ਕੇ ਆ ਰਿਹਾ।
ਜੀ
ਇਹ ਤਾਂ ਪ੍ਰਸ਼ਾਸਨ ਦੀ ਸੀ ਨਾ ਜ਼ਿੰਮੇਵਾਰੀ। ਜੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਵਰਤ ਕਰ ਰਿਹਾ, ਤੇ ਜੇ ਉਹ ਕਹਿ ਰਿਹਾ, ਕਹਿੰਦਾ ਜੀ ਹਿਮਾਚਲ ਕੇ ਲੜਕੇ ਵੀ ਆ ਜਾਏਂਗੇ, ਹਰਿਆਣਾ ਕੇ ਲੜਕੇ ਵੀ ਆ ਜਾਏਂਗੇ, ਤਾਂ ਮਾਮਾ ਸੌਰੀ ਦਿਆ, ਕੱਲ ਸਾਰਾ ਪੰਜਾਬ ਉੱਥੇ ਇਕੱਠਾ ਸੀਗਾ, ਫਿਰ ਲੈ ਲੈਂਦਾ ਪੰਗਾ, ਤੇਰੇ ਵੱਲ ਨੂੰ ਹੋ ਜਾਂਦੇ ਆ।
ਹੂੰ ਜੀ
ਜਿਹੜੇ ਵਾਰਨਿੰਗਾਂ ਵੂਰਨਿੰਗਾਂ ਦਿੰਦੇ ਫਿਰਦੇ ਨਾ, ਜਵਾਕੜੇ ਹੋ ਜਿਓ, ਕੱਲ ਤਾਂ ਸਿਰਫ ਕੱਛੇ ਟੰਗੇ ਸੀ ਸਾਡੇ ਭਰਾ ਕੱਛੇ ਟੰਗੀ ਫਿਰਦੇ ਸੀ, ਖਾਕੀ ਕੱਛੇ ਕਿੱਲੀਆਂ ਤੇ।
ਜੀ,
ਅੜਿੱਕੇ ਨਾ ਆ ਜਿਓ, ਨਹੀਂ ਤਾਂ ਕੱਛਿਆਂ ਵਾਲੇ ਵੀ ਕਿੱਲੀਆਂ ਤੇ ਟੰਗਾਂਗੇ। ਉੱਥੇ ਟੰਗ ਨਾ ਫਸਾ ਦਿਓ ਕਿਤੇ ਧਰਨੇ ਦੇ ਵਿੱਚ। ਇਹ ਨਾ ਸੋਚਿਓ ਵੀ ਉਹ ਨੌਜਵਾਨ ਉੱਥੇ ਇਕੱਲੇ ਬੈਠੇ ਆ, ਸਾਰੀਆਂ ਨਿਹੰਗ ਜਥੇਬੰਦੀਆਂ। ਕੱਲ ਤਾਂ ਇਹ ਸੀਗਾ ਵੀ ਪੁਲਿਸ ਨੇ ਨਿਹੰਗ ਜਥੇਬੰਦੀਆਂ ਨੂੰ ਰੋਕ ਲਿਆ ਵੀ ਬਾਬਾ ਜੀ ਤੁਹਾਡੀ ਹਾਲੇ ਲੋੜ ਨਹੀਂ ਹੈ। ਸਾਡੀ ਜਥੇਬੰਦੀ ਨੂੰ ਵੀ ਰੋਕਿਆ, ਬਾਬਾ ਕੁਲਜੀਤ ਸਿੰਘ ਨੂੰ ਵੀ ਰੋਕਿਆ, ਬਾਬਾ ਰਾਜਾ ਰਾਜ ਸਿੰਘ ਨੂੰ ਵੀ ਰੋਕਿਆ ਵੀ ਤੁਹਾਡੀ ਹਾਲੇ ਹਥਿਆਰਬੰਦ ਫੌਜ ਦੀ ਉੱਥੇ ਲੋੜ ਨਹੀਂ ਹੈ, ਨੌਜਵਾਨ ਲੱਗੇ ਹੋਏ ਆ ਉਹਨਾਂ ਨੂੰ ਲੱਗੇ ਰਹਿਣ ਦਿਓ।
ਜੀ।
ਤਾਂ ਕਰਕੇ ਨਿਹੰਗ ਜਥੇਬੰਦੀਆਂ ਨੇ ਥੋੜਾ ਅਵੋਇਡ ਕੀਤਾ ਵੀ ਹਾਲੇ ਐਡਾ ਵੱਡਾ ਮਾਮਲਾ ਨਹੀਂ ਹੈ। ਪਰ ਸਾਰੀਆਂ ਨਿਹੰਗ ਜਥੇਬੰਦੀਆਂ ਉਹਨਾਂ ਨੌਜਵਾਨਾਂ ਦੇ ਹੱਕ 'ਚ ਨੇ, ਤੇ ਜੇ ਕਿਸੇ ਨੂੰ ਇਹ ਭੁਲੇਖਾ ਕਿ ਤੁਸੀਂ ਉਹਨਾਂ ਨੌਜਵਾਨਾਂ ਦੇ ਨਾਲ ਗੁੰਡਾਗਰਦੀ ਕਰੋਗੇ, ਬਦਮਾਸ਼ੀ ਕਰੋਗੇ, ਧਮਕੀਆਂ ਦੋਗੇ, ਤੇ ਫਿਰ ਧਮਕੀਆਂ ਦਾ ਜਵਾਬ ਸਾਨੂੰ ਦੇਣਾ ਆਉਂਦਾ। ਫਿਰ ਤੁਹਾਡੀ ਉਹ ਦੌੜ ਲਵਾਵਾਂਗੇ ਨਾ, ਭੱਜਦਿਆਂ ਨੂੰ ਬਾਹਾਂ ਇੱਕੋ ਜੇ, ਤੁਸੀਂ ਦੋ ਆ ਕੇ ਵਾਰਨਿੰਗਾਂ ਤੁਹਾਡੀ ਐਸੀ ਤੈਸੀ।
ਹੂੰ ਬਈ ਇੱਕ ਆਖਰੀ ਮਸਲਾ ਜਿਹੜਾ ਬਹੁਤ ਉਭਾਰਿਆ ਗਿਆ ਉਸੇ ਸਟੇਜ ਤੋਂ ਯੂਨੀਵਰਸਿਟੀ ਦੇ ਵਿੱਚ ਕੱਲ ਨੌਜਵਾਨਾਂ ਨੇ ਵੀ ਬੋਲਿਆ, ਕਈ ਜਿਹੜੇ ਉਮਰ ਦਰਾਜ਼ ਲੀਡਰ ਨੇ ਉਹਨਾਂ ਨੇ ਵੀ ਇਹ ਗੱਲ ਕੀਤੀ ਕਿ ਹੁਣ ਆਏ ਆ ਤਾਂ ਜੇ ਇਹ ਸਾਥੋਂ ਚੰਡੀਗੜ੍ਹ ਖੋਹਣਾ ਚਾਹੁੰਦੇ ਆ, ਨਿਸ਼ਾਨਾ ਇਹਨਾਂ ਦਾ ਉਹ ਹੈ, ਤੇ ਸਾਡੇ ਮੋਰਚੇ ਦਾ ਵੀ ਹੁਣ ਨਿਸ਼ਾਨਾ ਇਹ ਹੋਣਾ ਚਾਹੀਦਾ ਕਿ ਸਾਡਾ ਹੁਣ ਰਾਜਧਾਨੀ ਬਿਨਾਂ ਨਹੀਂ ਸਰਦਾ, ਚੰਡੀਗੜ੍ਹ ਸਾਨੂੰ ਦਿਓ।
ਦੇਖੋ ਕੱਲ ਉੱਥੇ ਬੜਾ ਕੁਝ ਹੋਇਆ, ਜਿੱਦਾਂ ਲੱਖੇ ਸਿਧਾਣੇ ਦੇ ਨਾਲ ਹੋਇਆ, ਲੱਖੇ ਸਿਧਾਣੇ ਤੋਂ ਮਾਈਕ ਖੋਲਿਆ ਗਿਆ, ਠੀਕ ਹੈ।
ਜੀ ਜੀ
ਉੱਥੇ ਧਰਨਾ ਡੀਰੇਲ ਹੋ ਸਕਦਾ ਸੀ, ਹੋ ਸਕਦਾ ਸੀ ਦੋਨੋਂ ਦੋਨੋਂ ਧਿਰਾਂ ਆਪਸ ਦੇ ਵਿੱਚ ਬਹਿਸ ਜਾਂਦੀਆਂ, ਪਰ ਚਲੋ ਉਹਨਾਂ ਨੇ ਬਹੁਤ ਵਧੀਆ ਆਪਰੇਟ ਕੀਤਾ, ਬਹੁਤ ਵਧੀਆ ਸਾਂਭ ਲਿਆ।
ਹੂੰ ਹੂੰ
ਮੈਂ ਇਸ ਚੀਜ਼ ਦੀ ਸ਼ਾਬਾਸ਼ੀ ਦਊਂਗਾ। ਕੱਲ ਬਹੁਤ ਸਾਰੇ ਇਦਾਂ ਦੇ ਸੋਸ਼ਲ ਮੀਡੀਆ ਤੇ ਪੋਸਟ ਵੀ ਚੱਲੇ, ਇੱਥੇ ਅਜਨਾਲਾ ਹੋ ਸਕਦਾ ਆ, ਇਹ ਅਜਨਾਲਾ ਦਾ ਦੂਜਾ ਰੂਪ ਹੋ ਸਕਦਾ।
ਜੀ ਜੀ
ਪੁਲਿਸ ਸੀਆਈਡੀ ਦਾ ਉਹ ਸਾਰਾ ਰੋਹ ਵੀ ਉਹੀ ਸੀ ਵੀ ਕਿਤੇ ਨਾ ਕਿਤੇ ਅਜਨਾਲਾ ਬਣ ਜਾਏ। ਮੈਂ ਸ਼ਾਬਾਸ਼ ਕਵਾਂਗਾ ਉਹਨਾਂ ਲੀਡਰਾਂ ਨੂੰ ਜਿਹੜੇ ਨੌਜਵਾਨ ਮੂਹਰੇ ਲੱਗੇ ਹੋਏ ਨੇ, ਬਾ ਕਮਾਲ ਕੰਮ ਕਰ ਰਹੇ ਨੇ, ਬੜੀ ਸਮਝਦਾਰੀ ਦੇ ਨਾਲ ਕਰ ਰਹੇ ਨੇ, ਔਰ ਮੈਂ ਉਹਨਾਂ ਨੂੰ ਇਸ ਚੀਜ਼ ਦੀ ਵਧਾਈ ਦਊਂਗਾ। ਇੰਨਾ ਵੱਡਾ ਇਕੱਠ ਹੋਣ ਤੋਂ ਬਾਅਦ ਸ਼ਾਮ ਨੂੰ ਜਦੋਂ ਆਪਾਂ ਉੱਥੋਂ ਦੀ ਵਾਪਸ ਆਏ ਆ, ਪੂਰੀ ਯੂਨੀਵਰਸਿਟੀ ਦੇ ਵਿੱਚ ਇਹ ਕਿਸੇ ਇੱਕ ਕੋਨੇ ਤੇ ਇਹ ਮਹਿਸੂਸ ਹੀ ਨਹੀਂ ਹੋ ਰਿਹਾ ਸੀ ਵੀ ਉੱਥੇ ਹਜ਼ਾਰਾਂ ਦਾ ਇਕੱਠ ਸੀ, ਟਰੈਕਟਰ ਟਰਾਲੀਆਂ ਉੱਥੇ ਚੱਲੀਆਂ, ਐਨ ਪੂਰਾ ਸਾਫ਼ ਸਫਾਈ, ਪੂਰਾ ਵਧੀਆ ਸੀਗਾ। ਪਰ ਜਿਹੜਾ ਜਿਹੜਾ ਵੀ ਇਸ ਧਰਨੇ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਡਾਂਗ ਪੱਕਾ ਫੇਰਾਂਗੇ।
ਜੀ।
ਨੌਜਵਾਨ ਬਹੁਤ ਵਧੀਆ ਲੀਡ ਕਰ ਰਹੇ ਨੇ, ਅਸੀਂ ਉਹਨਾਂ ਦੇ ਪਿੱਛੇ ਖੜੇ ਹਾਂ, ਸਾਰੀਆਂ ਜਥੇਬੰਦੀਆਂ ਖੜੀਆਂ, ਸਾਰੇ ਸਾਰੀਆਂ ਜਥੇਬੰਦੀਆਂ ਇਸ ਚੀਜ਼ ਨੂੰ ਨੇੜਿਓਂ ਦੀ ਵਾਚ ਰਹੀਆਂ ਨੇ, ਤੇ ਨੌਜਵਾਨ ਵਧੀਆ ਲੀਡ ਕਰ ਰਹੇ ਨੇ, ਉਹ ਕਰਨ, ਉਹਨਾਂ ਦੇ ਪਿੱਛੇ ਉਹਨਾਂ ਦੇ ਵੱਡੇ ਭਰਾ ਖੜੇ ਨੇ।
ਪਰ ਕੀ ਇਹ ਧਰਨਾ ਅਗਾਂਹ ਰੂਪ ਲੈ ਸਕਦਾ ਜਿਹਦੇ ਵਿੱਚ ਮੰਗ ਰਾਜਧਾਨੀ ਦੀ ਵੀ ਹੋ ਜਾਏ?
ਦੇਖੋ ਇਹ ਤਾਂ ਨੌਜਵਾਨੀ ਬੜੀ ਇਹ ਕਵਾਂ ਸੁਭਾਗ ਦੀ ਗੱਲ ਆ, ਸਾਡੇ ਕੋਲ ਇੰਨੀ ਸੁਹਿਰਦ ਨੌਜਵਾਨੀ ਜਿਹੜੀ ਹੈਗੀ ਆ ਉਹ ਉੱਭਰ ਕੇ ਆ ਰਹੀ ਆ, ਜਿਹੜੀ politics ਦੀ ਸਮਝ ਰੱਖਦੀ ਆ, ਜਿਹੜੀ ਪੂਰੇ ਕਰਾਊਡ ਨੂੰ ਕੰਟਰੋਲ ਕਰਨ ਦੀ ਸਮਝ ਰੱਖਦੀ ਆ, ਤੇ ਜਿਹੜੀ ਸੰਵਿਧਾਨ ਦੇ ਫਰੇਮਵਰਕ ਦੇ ਵਿੱਚ ਰਹਿ ਕੇ ਆਪਣੀਆਂ ਮੰਗਾਂ ਨੂੰ ਮਨਵਾਉਣ ਦੀ ਤੇ ਸਮਝ ਲਓ ਕਿ ਸ਼ੇਰ ਦੇ ਜਬਾੜੇ ਦੇ ਵਿੱਚ ਉਹਦੀ ਆਪਣੀ ਹਨਾ ਮੰਗ ਕੱਢ ਕੇ ਲੈ ਕੇ ਆਉਣ ਦੀ, ਉਹ ਵਿਉਂਤ ਰੱਖਦੀ ਆ।
ਹੂੰ
ਇਹ ਅੱਗੇ ਨੌਜਵਾਨੀ ਬਹੁਤ ਪਰਪੱਕ ਨੌਜਵਾਨੀ ਆ, ਅੱਗੇ ਇਹ ਚੀਜ਼ਾਂ ਵਧਣਗੀਆਂ ਤੇ ਸਾਨੂੰ ਚਾਹੀਦੇ ਨੇ ਉਹ ਨੌਜਵਾਨ ਸਾਨੂੰ ਉਹ ਅਕਲ, ਉਹ ਉਹ ਸੂਰਮਤਾਈ ਤੇ ਉਹ ਤੀਖਣ ਬੁੱਧੀ ਚਾਹੀਦੀ ਆ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਸੈਂਟਰ ਦੀਆਂ ਕੁਰਸੀਆਂ ਤੇ ਬੈਠੇ।
ਜੀ। ਹੂੰ
ਜਿਹੜਾ ਮੈਂ ਬਾਰ-ਬਾਰ ਕਹਿਣਾ ਰਹਿਣਾ, ਹਰੇਕ ਇੰਟਰਵਿਊ 'ਚ ਵੀ ਮੈਂ ਕਹਿਣਾ ਹੁੰਨਾ ਕਿ ਉਹ ਨੌਜਵਾਨੀ ਸਾਡਾ ਪੋਲਿਟਿਕਸ ਦੇ ਵਿੱਚ ਕਿਉਂ ਨਹੀਂ ਹੈ, ਅਸੀਂ ਬਿਊਰੋਕ੍ਰੇਸੀ 'ਚ ਕਿਉਂ ਨਹੀਂ ਹੈਗੇ, ਸਾਡੇ ਨੌਜਵਾਨ ਆਈਪੀਐਸ ਆਈਏਐਸ ਕਿਉਂ ਨਹੀਂ ਹੈਗੇ। ਤਾਂ ਹੁਣ ਉਹ ਝਲਕ ਪੈਣੀ ਸ਼ੁਰੂ ਹੋਈ ਆ ਬੜੇ ਲੰਬੇ ਸਮੇਂ ਬਾਅਦ ਉਹ ਝਲਕ ਪੈਣੀ ਸ਼ੁਰੂ ਹੋਈ ਆ।
ਜੀ,
ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ ਤੇ ਚਾਹੇ ਇੱਕ ਦੂਜੇ ਨਾਲ ਜੁੜੇ ਹੋਏ ਆ ਚਾਹੇ ਨਹੀਂ ਜੁੜੇ ਹੋਏ, ਦੂਰ ਬੈਠੇ ਵੀ ਦਿਖਦਾ ਕਿ ਗੁਰੂ ਸਾਹਿਬ ਆਪ ਵਰਤਣੇ ਸ਼ੁਰੂ ਹੋਏ ਨੇ।
ਹੂੰ
ਤੇ ਮਹਾਰਾਜ ਕਿਰਪਾ ਕਰੇ ਇਹ ਨੌਜਵਾਨੀ ਆਉਣ ਵਾਲੇ ਟਾਈਮ 'ਚ, ਮੈਂ ਇਹ ਨਹੀਂ ਕਹਿੰਦਾ ਕਿ ਹੁਣੇ ਉਸ ਪਾਸੇ ਨੂੰ ਤੁਰ ਪੈਣ ਜਾਂ ਜਿੱਦਾਂ ਅਸੀਂ ਤਾਂ ਚੱਲ ਰਹੀ ਹਾਂ ਤੱਤੇ ਚੱਲਦੇ ਹਾਂ, ਮੈਂ ਨਹੀਂ ਕਹਿੰਦਾ ਕਿ ਹੁਣੇ ਉਸ ਪਾਸੇ ਨੂੰ ਤੁਰ ਪੈਣ, ਪਰ ਇਹ ਰਾਹ ਉਹੀ ਆ ਇਹ ਰਾਹ ਆਪਣੇ ਵੱਧ ਅਧਿਕਾਰਾਂ ਦਾ ਆ, ਇਹ ਰਾਹ ਸਾਡੇ ਨਾਲ ਹੋਏ ਧੱਕੇ ਦੇ ਬਦਲੇ ਦਾ ਆ, ਇਹ ਰਾਹ ਸਾਡੇ ਇਨਸਾਫ ਦਾ ਆ, ਇਹ ਰਾਹ ਚੰਡੀਗੜ੍ਹ ਵਾਪਸ ਲੈਣ ਦਾ ਆ, ਇਹ ਰਾਹ ਮੈਂ ਕਹਿੰਦਾ ਮਹਾਰਾਜ ਕਿਰਪਾ ਕਰੇ ਲਾਹੌਰ ਤੇ ਵੀ ਝੰਡਾ ਚਾੜ੍ਹ ਦਿਆਂਗੇ।
ਜੀ।
ਸਾਡਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਜੇ ਇੱਦਾਂ ਦੇ ਨੌਜਵਾਨ ਜਿਹੜੇ ਹੈਗੇ ਆ ਉੱਠ ਕੇ ਆਂਦੇ ਰਹਿਣ ਤੇ ਸਹੀ ਤਰੀਕੇ ਦੇ ਨਾਲ ਸੰਵਿਧਾਨ ਦੇ ਫਰੇਮਵਰਕ ਦੇ ਵਿੱਚੋਂ ਦੀ ਲੰਘਦੇ ਹੋਏ ਉਹਨਾਂ ਸੀਟਾਂ ਤੇ ਪਹੁੰਚਣ ਜਿਨ੍ਹਾਂ ਸੀਟਾਂ ਤੇ ਬੈਠ ਕੇ ਹਰੇ ਪੈਨ ਅਸਲ 'ਚ ਕੰਮ ਕਰਦੇ ਨੇ। ਜਿਹੜੀਆਂ ਸਾਡੇ ਨਾਲ ਪਿਛਲੇ ਸੱਤਰ ਸਾਲ 'ਚ ਜਿਹੜੀਆਂ ਕਮੀਨਗੀਆਂ ਹੋਈਆਂ ਨੇ, ਸਾਡਾ ਖਿੱਤਾ ਵੰਡਿਆ ਗਿਆ, ਸਾਡਾ ਦੇਸ਼ ਵੰਡਿਆ ਗਿਆ, ਸਾਡੀਆਂ ਯੂਨੀਵਰਸਿਟੀਆਂ ਵੰਡੀਆਂ ਗਈਆਂ, ਸਾਡੇ ਸਾਡੇ ਇਸ ਪਾਸੇ ਵੀ ਪੈਪਸੂ ਦਾ ਜੋ ਹਾਲੋ ਹਾਲਾਤ ਇਹਨਾਂ ਨੇ ਕੀਤੇ ਨੇ, ਬਹੁਤ ਕੁਝ ਹੋਇਆ, ਇੱਕ ਚੀਜ਼ ਨਹੀਂ ਹੈ। ਮੈਂ ਜੇ ਇਹਨੂੰ ਸਿਰਫ ਮੁਕਾ ਦੇਵਾਂ ਕਿ ਨਹੀਂ ਨਹੀਂ ਚੰਡੀਗੜ੍ਹ ਲੈ ਲੈਣਗੇ, ਯੂਨੀਵਰਸਿਟੀ ਲੈ ਲੈਣਗੇ, ਇੱਕ ਚੀਜ਼ ਨਹੀਂ ਹੈ, ਬਹੁਤ ਕੁਝ ਹੈ।
ਜੀ।
ਪਰ ਇਹ ਹੋਣਾ ਕਿਵੇਂ ਆ? ਇਦਾਂ ਦੀ ਸੁਹਿਰਦ ਨੌਜਵਾਨੀ ਜਿਹੜੀ ਕਦਮ ਫੂਕ ਫੂਕ ਕੇ ਰੱਖੇ ਤੇ ਇਹਨਾਂ ਦੇ ਵਿੱਚੋਂ ਦੀ ਲੰਘ ਕੇ ਇਸ ਅੱਗ ਦੇ, ਪੋਲਿਟਿਕਸ ਅੱਗ ਦਾ ਦਰਿਆ ਆ, ਇਸ ਅੱਗ ਦੇ ਦਰਿਆ ਦੇ ਵਿੱਚੋਂ ਦੀ ਲੰਘ ਕੇ ਅਸਲ 'ਚ ਉੱਥੇ ਪਹੁੰਚਣ ਜਿੱਥੋਂ ਮੈਂ ਨਾਮ ਲਊਂਗਾ ਜਵਾਹਰ ਲਾਲ ਨਹਿਰੂ ਜਵਾਹਰ ਲਾਲ ਨਹਿਰੂ ਜਦੋਂ ਸੱਤਾ ਇਹਨਾਂ ਦੇ ਹੱਥ ਆਂਦੀ ਆ, ਉਹ ਕੌਮ ਜਿਹੜੀ ਪੰਜ ਸੌ ਸਾਲ ਇਸ ਖਿੱਤੇ ਦੇ ਲਈ ਲੜਦੀ ਰਹੀ, ਜਦੋਂ ਅਸਲ ਰਾਜ ਕਰਨ ਦੀ ਗੱਲ ਆਈ, ਜਦੋਂ ਅਸਲ ਰਾਜ ਹੱਥ 'ਚ ਆਇਆ ਹਨਾ, ਤੇ ਇਹਨਾਂ ਨੇ ਉਹ ਚਾਲਾਂ ਚੱਲੀਆਂ ਇਸ ਪਰਿਵਾਰ ਨੇ ਕਿ ਅਗਲੇ ਸੱਤਰ ਸਾਲ ਇਹਨਾਂ ਦੀ ਤਾਂ ਰਾਜਸ਼ਾਹੀ ਕਾਇਮ ਰਹੀ।
ਹੂੰ ਜੀ।
ਤੇ ਜਿਹੜੇ ਅਸਲ 'ਚ ਇਸ ਰਾਜ ਦੇ ਮਾਲਕ ਸੀ, ਜਿਹੜੇ ਅਸਲ 'ਚ ਇਸ ਰਾਜ ਦੇ ਲਈ ਦਿੱਲੀ ਜਾ ਕੇ ਸਿਰ ਦਿੰਦੇ ਰਹੇ, ਜਿਹੜੇ ਅਸਲ 'ਚ ਇਸ ਧਰਤ ਦੇ ਲਈ ਸਰਹੰਦ ਦੀਆਂ ਦੀਵਾਰਾਂ 'ਚ ਖੜਦੇ ਰਹੇ, ਜਿਹੜੇ ਅਸਲ 'ਚ ਇਸ ਧਰਤ ਦੇ ਲਈ ਦਿੱਲੀ ਖੂਨ ਡੋਲਦੇ ਰਹੇ, ਜਿਹੜੇ ਅਸਲ 'ਚ ਇਸ ਧਰਤ ਦੇ ਲਈ ਇਸ ਜ਼ਮੀਨ ਦੇ ਲਈ ਗਜਨੀ ਦੇ ਬਾਜ਼ਾਰਾਂ 'ਚ ਜਾ ਕੇ ਗੱਜਦੇ ਰਹੇ, ਜਿਹੜੇ ਅਸਲ 'ਚ ਇਸ ਧਰਤ ਦੇ ਲਈ ਜਿਹੜਾ ਹੈਗਾ ਖੈਬਰ ਪਖਤੂਨ ਲੜਦੇ ਰਹੇ, ਜਦੋਂ ਰਾਜ ਕਰਨ ਦੀ ਵਾਰੀ ਆਈ ਉਹਨਾਂ ਨੂੰ ਖਾਲਿਸਤਾਨੀ ਵੱਖਵਾਦੀ ਤੇ ਉਹਨਾਂ ਨੂੰ ਜਰਾਇਮ ਪੇਸ਼ਾ ਕੌਮ ਘੋਸ਼ਿਤ ਕਰਕੇ ਖੁੱਡੇ ਲਾਈਨ ਲਾ ਦਿੱਤਾ ਗਿਆ, ਉਹਨਾਂ ਦਾ ਦੇਸ਼ ਟੋਟੇ ਟੋਟੇ ਕਰ ਦਿੱਤਾ ਗਿਆ, ਉਹਨਾਂ ਨੂੰ ਜਮਾ ਖੁੱਜੇ ਲਾ ਕੇ ਤੇ ਸੱਤਰ ਸਾਲ ਇਹਨਾਂ ਨੇ ਰਾਜ ਮਾਣਿਆ।
ਅਸੀਂ ਉਹ ਮਾਸਟਰ ਤਾਰਾ ਸਿੰਘ ਨੇ ਜੋ ਗਲਤੀ ਕੀਤੀ ਆ ਉਸ ਟਾਈਮ, ਅੱਜ ਦੀ ਸਾਡੀ ਨੌਜਵਾਨੀ ਅੱਗ ਦੇ ਵਿੱਚ ਪੱਕ ਕੇ ਉਹ ਕੁੰਦਨ ਬਣਦੀ ਪਈ ਆ। ਅੱਗ 'ਚ ਪੱਕ ਕੇ ਇਹ ਜੋ ਵੀ ਸਾਡੇ ਨਾਲ ਵਾਪਰਿਆ ਪਿਛਲੇ ਸੱਤਰ ਸਾਲਾਂ 'ਚ, ਉਸ ਪੂਰੇ ਅੱਗ ਦੇ ਦਰਿਆ ਦੇ ਵਿੱਚ ਪੱਕ ਕੇ ਸਾਡੀ ਨੌਜਵਾਨੀ ਫੌਲਾਦ ਬਣ ਕੇ ਨਿਕਲ ਰਹੀ ਹੈ। ਤੇ ਮਹਾਰਾਜ ਕਿਰਪਾ ਕਰੇ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ ਬੜੀ ਕਰੇਗੀ ਮੌਜ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ ਇਹ ਨੌਜਵਾਨੀ ਉਸ ਪਾਸੇ ਨੂੰ ਪਰਪੱਕ ਹੋ ਰਹੀ ਆ।
ਜੀ, ਜੀ।
ਤੇ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਨਾ ਆਪ ਲੜੂੰ ਨਾ ਫੌਜ ਲੜਾਊਂ, ਭੱਟ ਹੀ ਭੀਤਰ ਬਾਣ ਚਲਾਊਂ। ਤੇ ਗੁਰੂ ਸਾਹਿਬ ਉੱਥੇ ਲਿਆ ਰਹੇ ਨੇ ਨੌਜਵਾਨੀ ਨੂੰ। ਤੇ ਜਦੋਂ ਨੌਜਵਾਨੀ ਨੂੰ ਇਹ ਸਮਝ ਆ ਜਾਊਗਾ ਕਿ ਸਾਨੂੰ ਫਿਲਹਾਲ ਹਥਿਆਰਾਂ ਦੀ ਲੋੜ ਤਾਂ ਹਮੇਸ਼ਾ ਰਹਿਣੀ ਆ ਪਰ ਫਿਲਹਾਲ ਪੈਂਤਰਾ ਬਦਲ ਕੇ ਹਥਿਆਰਾਂ ਦੀ ਜਗ੍ਹਾ ਸਾਨੂੰ ਕਲਮ ਵਾਲੇ ਪਾਸੇ ਆ ਜਾਣਾ ਚਾਹੀਦਾ।
ਜੀ,
ਤੇ ਬਹੁਤ ਸ਼ਾਨਦਾਰ, ਮਤਲਬ ਜਦੋਂ ਤੁਸੀਂ ਇਤਿਹਾਸ ਨੂੰ ਸਮਝਦੇ ਹੋ, ਜਦੋਂ ਤੁਸੀਂ ਗੁਰੂ ਸਾਹਿਬ ਦੀਆਂ ਉਹਨਾਂ ਭਵਿੱਖਬਾਣੀਆਂ ਨੂੰ ਸਮਝਦੇ ਹੋ, ਪੜ੍ਹਦੇ ਹੋ, ਤਾਂ ਫਿਰ ਤੁਹਾਨੂੰ ਉਹ ਸਾਰਾ ਕੁਝ ਵਿਚਰਦਾ ਹੋਇਆ ਦਿਖਦਾ ਹੈ ਤੇ ਵਿਚਰ ਰਿਹਾ।
ਹੂੰ ਜੀ, ਹੂੰ ਹੂੰ ਬਿਲਕੁਲ। ਤਾਂ
ਤੇ ਮੈਂ ਮੈਂ ਇੱਥੇ ਖਤਮ ਖਤਮ ਜਿਹੜਾ ਹੈਗਾ ਮੈਂ ਇਹ ਬਹੁਤ ਸ਼ਾਨਦਾਰ ਸ਼ੁਰੂਆਤ ਆ ਤੇ ਨੌਜਵਾਨਾਂ ਨੂੰ ਇਸ ਸ਼ੁਰੂਆਤ ਤੋਂ ਸੇਧ ਲੈਣ ਦੀ ਲੋੜ ਆ। ਅਸੀਂ ਜਿਹੜਾ ਪੰਜਾਬ ਦਾ ਨੌਜਵਾਨ ਆ ਨਾ, ਜਿਹੜਾ ਸਿਕੰਦਰ ਨੂੰ ਬਰਛੇ ਮਾਰਦਾ ਰਿਹਾ, ਅਸੀਂ ਸਿਰਫ ਫਾਂਸੀਆਂ ਤੇ ਲਟਕਣ ਨੂੰ ਨਹੀਂ ਬਣੇ, ਅਸੀਂ ਸਿਰਫ ਜੇਲ੍ਹਾਂ 'ਚ ਜਿਹੜਾ ਆਪਣੀ ਜ਼ਿੰਦਗੀ ਗਾਲਣ ਨੂੰ ਨਹੀਂ ਬਣੇ।
ਹੂੰ
ਰਾਜ ਵੀ ਮੰਨਣਾ ਆ ਤੇ ਰਾਜ ਮੰਨ ਕੇ ਹਰਾ ਪੈਨ ਵੀ ਆਪਣੇ ਹੱਥ 'ਚ ਫੜਨਾ ਹੈ ਤੇ ਹਰਾ ਪੈਨ ਫੜ ਕੇ ਇਹ ਆਵਾਮ ਜਿਹੜੀ ਪੰਜ ਹਜ਼ਾਰ ਸਾਲਾਂ ਤੋਂ ਇੱਕ ਇੱਕ ਧਿਰ ਦੀਆਂ ਇੱਕ ਇੱਕ ਰਾਜਸ਼ਾਹੀ ਦੀਆਂ ਜੁੱਤੀਆਂ 'ਚ ਪਾਣੀ ਪੀਂਦੀ ਆਈ ਆ, ਛਿਆਨਵੇਂ ਕਰੋੜ ਦਾ ਰਾਜ ਵੀ ਕਾਇਮ ਕਰਨਾ, ਉਸ ਪਾਸੇ ਨੂੰ ਵਧਣਾ ਤੇ ਇਹ ਇਹ ਉਸ ਫਰੇਮ ਵਰਕ ਦੇ ਵਿੱਚੋਂ ਦੀ ਹੋ ਕੇ ਲੰਘ ਕੇ ਬਣਨਾ ਪਊਗਾ ਜੀ।
ਜੀ ਬਿਲਕੁਲ। ਤਾਂ ਇਹ ਸੀ ਭਗਤ ਸਿੰਘ ਦੁਆਬੀ ਜੀ, ਜਿਨ੍ਹਾਂ ਨੇ ਇਹ ਸਾਰੇ ਮਸਲੇ ਉੱਤੇ ਕਈ ਸਾਰੇ ਨਵੇਂ ਪੱਖ ਵੀ ਰੱਖੇ ਨੇ। ਤੁਸੀਂ ਜੋ ਵੀ ਚਰਚਾ ਹੋਈ ਹੈ ਇਸ ਬਾਬਤ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਰੱਖ ਸਕਦੇ ਹੋ। Punjab Uncut ਟੀਵੀ ਦੇਖਦੇ ਰਹੋ। ਧੰਨਵਾਦ, ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ।